ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਜਿਹੜੇ ਦਾਅਵੇ ਕੀਤੇ ਜਾਂਦੇ ਆ ਕਿ ਪੰਜਾਬ ਦੀ ਜਿਹੜੀ ਅਸੀਂ ਹਾਲਾਤ ਹੈ, ਕਾਨੂੰਨ ਵਿਵਸਥਾ ਹੈ, ਉਹਨੂੰ ਦਰੁਸਤ ਕਰ ਦਿੱਤਾ ਹੈ, ਪੂਰਾ ਕੰਟਰੋਲ ਹੈ ਸਾਡਾ, ਪਰ ਜ਼ਮੀਨੀ ਹਕੀਕਤ ਕੀ ਹੈ? ਮੋਗਾ ਜ਼ਿਲ੍ਹੇ ਦਾ ਪਿੰਡ ਹੈ ਰਣੀਆਂ, ਥਾਣਾ ਬੱਧਨੀ ਕਲਾਂ ਦੇ ਅਧੀਨ ਪੈਂਦਾ ਹੈ। ਇੱਥੇ ਜਿਹੜਾ ਇੱਕ ਰਾਤ ਪਹਿਲਾਂ ਰਾਤ ਨੂੰ ਜਿਹੜਾ ਇਸ ਗਲੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਲਗਭਗ 100-150 ਦੇ ਕਰੀਬ ਹਥਿਆਰਬੰਦ ਜਿਹੜੇ ਨਕਾਬਪੋਸ਼ ਨੌਜਵਾਨ ਜਿਹੜੇ, ਔਰ ਉਹਨਾਂ ਨੇ ਆ ਕੇ ਇਸ ਗਲੀ ਦੇ ਵਿੱਚ ਗੁੰਡਾਗਰਦੀ ਦਾ ਐਸਾ ਨੰਗਾ ਨਾਚ ਨੱਚਿਆ ਕਿ ਸਾਰੇ ਗਲੀ ਮੁਹੱਲੇ ਦੇ ਜਿਹੜੇ ਲੋਕ ਹੈ ਉਹ ਦਹਿਸ਼ਤ ਨਾਲ ਭੈਭੀਤ ਹੋ ਗਏ। ਔਰ ਜਿਸ ਤੋਂ ਬਾਅਦ ਕੋਈ ਲੰਮੇ ਸਮੇਂ ਤੱਕ ਉਹ ਇੱਥੇ ਰਹੇ ਤੇ ਇਹਨਾਂ ਜਿਹੜਾ ਭੰਨ ਤੋੜ ਕੀਤੀ, ਤੁਸੀਂ ਤਸਵੀਰਾਂ ਦੇ ਵਿੱਚ ਜਿਹੜੀਆਂ ਦੇਖ ਰਹੇ ਹੋ ਤਸਵੀਰਾਂ, ਇਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਸ ਤਰ੍ਹਾਂ ਇੱਥੋਂ ਦਾ ਮੰਜ਼ਰ ਕਿਹੋ ਜਿਹਾ ਹੋਊਗਾ ਕਿ ਉਸ ਰਾਤ ਪੂਰਾ ਮੁਹੱਲੇ ਤੇ ਇੱਕ ਹਮਲਾ ਕੀਤਾ ਗਿਆ। ਔਰ ਆਓ, ਜਿਹੜੇ ਪਰਿਵਾਰ ਦਾ ਨੁਕਸਾਨ ਹੋਇਆ ਹੈ, ਜਿਹੜੇ ਮੁਹੱਲਾ ਵਾਸੀ ਹੈ ਸਾਰੇ ਇਕੱਤਰ ਹੋਏ ਹੋਏ ਹੈ, ਆਪਾਂ ਉਹਨਾਂ ਦੇ ਬਿਆਨ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਆਹ ਦੇਖੋ ਤਸਵੀਰਾਂ, ਗੇਟ ਵੱਢੇ ਹੋਏ ਹੈ, ਕਿਰਪਾਨਾਂ ਦੇ ਨਾਲ ਗੇਟ ਵੱਢੇ ਹੈ ਔਰ ਇੱਟਾਂ ਰੋੜਿਆਂ ਨਾਲ ਪੂਰਾ ਮੁਹੱਲਾ ਭਰਿਆ ਪਿਆ ਹੈ। ਐਡੀ ਵੱਡੇ ਪੱਧਰ ਤੇ ਜਿਹੜੀ ਗੁੰਡਾਗਰਦੀ ਪਿੰਡ ਰਣੀਆਂ ਦੇ ਵਿੱਚ ਹੋਈ ਹੈ, ਇਹ ਪਹਿਲਾਂ ਅੱਜ ਤੱਕ ਜਿਹੜਾ ਇਹੋ ਜਿਹਾ ਮੰਜ਼ਰ ਹੈ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ। ਪੰਜਾਬ ਦੇ ਵਿੱਚ ਆਏ ਦਿਨ ਜਿਹੜੀਆਂ ਘਟਨਾਵਾਂ ਹੋ ਰਹੀਆਂ, ਕਿਤੇ ਗੋਲੀ ਚੱਲਦੀ ਹੈ, ਕਿਤੇ ਕਿਸੇ ਨੌਜਵਾਨ ਨੂੰ ਮਾਰ ਕੇ ਤੁਰ ਜਾਂਦੇ ਹੈ, ਪਰ ਆਹ ਦੇਖੋ ਤੁਸੀਂ ਰਣੀਆਂ ਦੇ ਵਿੱਚ ਜਿਹੜੀ ਘਟਨਾ ਹੋਈ ਹੈ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਜੀ, ਤੁਸੀਂ ਇੱਥੋਂ ਦੇ ਰਣੀਆਂ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ।
ਇਹ ਤੁਹਾਡਾ ਘਰ ਹੈ?
ਹਾਂਜੀ, ਹਾਂਜੀ।
ਕੀ ਗੱਲ ਹੋਈ ਹੈ, ਇਹ ਕਦੋਂ ਹੋਈ ਹੈ?
ਇਹ ਇੱਕ ਵਾਰੀ 8 ਵਜੇ ਹੋਈ ਹੈ ਜੀ।
ਕਦੋਂ?
8 ਵਜੇ ਰਾਤ ਦੇ।
ਪਰਸੋਂ ਰਾਤ ਨੂੰ 8 ਵਜੇ।
ਪਰਸੋਂ ਰਾਤ ਨੂੰ?
ਹਾਂਜੀ।
8 ਵਜੇ?
ਹਾਂਜੀ।
ਅੱਛਾ।
ਉਦੋਂ ਬਾਅਦ ਟਿਕ ਟਕਾ ਹੋ ਗਿਆ, 1 ਵਜੇ ਆਏ ਆ ਜੀ। ਇਹ ਸ਼ਰੇਆਮ ਗੋਲੀਆਂ ਚਲਾਈਆਂ ਉਹਨਾਂ ਨੇ। ਬਲੈਕ ਕਰਦੇ ਚਿੱਟੇ ਦੀ। ਹੈਂ, ਅਸੀਂ ਗਰੀਬ ਆਦਮੀ, ਸਾਡੇ ਤਾਂ ਜਵਾਕ ਵੀ ਕੰਮ ਤੋਂ ਆਏ ਨਹੀਂ ਸੀ ਜੀ।
ਮੁੰਡੇ ਹੈ ਨਹੀਂ ਸੀ ਘਰੇ, ਅਸੀਂ ਤਾਂ ਤਿੰਨੇ ਚਾਰੇ ਜੀ ਸੀਗੇ ਜੀ। ਆਹ ਮੁੰਡਾ ਸੀਗਾ ਤੇ ਵੱਡਾ ਮੁੰਡਾ ਤੇ ਉਹਦਾ ਟੱਬਰ ਸੀ, ਕਿੱਥੇ ਗਈ ਆਪ?
ਕਿੰਨੇ ਜਾਣੇ ਸੀਗੇ ਜੀ?
ਉਹ ਜੀ 100-150 ਬੰਦੇ ਦੇ ਤਕਰੀਬਨ ਸੀ, ਚਾਰ ਚੁਫੇਰੇ ਘੇਰਾ ਪਾਇਆ ਹੋਇਆ ਸੀ ਜੀ ਉਹਨਾਂ ਦਾ ਜੀ।
ਪੂਰੇ ਮੁਹੱਲੇ ਨੂੰ ਘੇਰਾ ਪਾਇਆ ਸੀ?
ਪੂਰੇ ਮਹੱਲੇ ਨੂੰ ਜੀ।
ਤੇ ਜਿਹੜਾ ਉਹਨਾਂ ਚੋਂ ਤੁਸੀਂ ਬਾਈ ਫੇਸ ਪਛਾਣਦੇ ਹੋ ਕਿਸੇ ਨੂੰ?
ਹਾਂਜੀ।
ਅਸੀਂ ਇੱਕ ਤਾਂ ਸੁਖੋ ਨੂੰ ਪਛਾਣਦੇ ਆ ਜੀ, ਇੱਕ ਚੈਨੇ ਨੂੰ ਪਛਾਣਦੇ ਆ, ਇੱਕ ਨੀਟਾ। ਬਾਕੀ ਉਹਨਾਂ ਦੇ ਅਣਪਛਾਤੇ ਆ ਸਾਰੇ ਉਹਦੇ ਅੰਦਰ।
ਆ ਜੀ, ਬਾਕੀ ਬੰਦੇ ਉਹਨਾਂ ਦੇ
ਬਾਕੀ ਅਣਪਛਾਤੇ।
ਹਾਂਜੀ।
ਤੇ ਕੀ ਉਹਨਾਂ ਕੋਲ ਹਥਿਆਰ ਕੀ ਸੀ?
ਉਹਨਾਂ ਕੋਲੇ ਜੀ ਪਿਸਤੌਲ ਸੀ ਜੀ, ਫਾਇਰ ਕੀਤੇ ਆ, ਕਾਰਤੂਸ ਵੀ ਪੁਲਿਸ ਲੈ ਗਈ ਆ ਚੱਕ ਕੇ।
ਅੱਛਾ।
ਹਾਂਜੀ, ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ।
ਹੋਰ ਕੀ ਸੀ? ਪਿਸਤੌਲ ਤੋਂ ਬਿਨਾਂ ਹੋਰ ਕੀ ਸੀ?
ਕਿਰਪਾਨਾਂ ਸੀ, ਕਾਪੇ ਸੀ ਜੀ।
ਅੱਛਾ।
ਹਾਂਜੀ।
ਇਹ ਗੇਟ ਜਿਹੜੇ ਵੱਢੇ ਹੋਏ ਆ ਇਹ?
ਹਾਂ, ਕਿਰਪਾਨਾਂ ਕਾਪਿਆਂ ਨਾਲ ਵੱਢੀਆਂ ਜੀ ਉਹਨਾਂ ਨੇ।
ਅਸੀਂ ਤਾਂ ਨਿਕਲ ਗਏ ਜੀ, ਭੱਜ ਗਏ।
ਅਸੀਂ ਤਾਂ ਭੱਜ ਗਏ ਸੀ, ਲੋਕਾਂ ਦੇ ਘਰੇ ਜਾ ਵੜੇ ਸੀ।
ਵੱਡੇ ਆ।
ਹਾਂਜੀ।
ਕਿੰਨੇ ਘਰਾਂ ਦਾ ਨੁਕਸਾਨ ਕੀਤਾ?
ਇਹ ਸਾਡੇ ਆਹ ਛੇ ਸੱਤ ਘਰ ਇੱਥੇ ਆ ਜਿਨ੍ਹਾਂ ਦੀ ਰਾਹ ਖੜੇ ਦੇ ਵਿੱਚੋਂ ਕਿਸੇ ਦੀ ਕੰਧ ਨਹੀਂ ਛੱਡੀ, ਕਿਸੇ ਦੀਆਂ ਚਾਦਰਾਂ ਨਹੀਂ ਛੱਡੀਆਂ, ਸਭ ਭੰਨ।
ਜਿਨ੍ਹਾਂ ਨੁਕਸਾਨ
ਹਾਂਜੀ, ਗਰੀਬਾਂ ਦੇ ਕੋਲੇ ਚਾਦਰਾਂ ਹੀ ਆ ਬੈਠਣ ਨੂੰ ਹੋਰ।
ਮਸਲਾ ਕੀ ਸੀਗਾ? ਗੱਲ ਕਿੱਥੋਂ ਸ਼ੁਰੂ ਹੋਈ ਤੁਹਾਡੀ ਕੀ?
ਕਿਤੇ ਜਵਾਕ ਲੜੇ ਸੀ ਪਿੰਡ ਪਿੰਡ ਦੇ ਜੀ। ਅੱਛਾ, ਅਸੀਂ ਆਪਦੇ ਜਵਾਕ ਨੂੰ ਵੀ, ਮੇਰੇ ਮੁੰਡੇ ਨੇ ਘੂਰਿਆ, ਉਹਨੂੰ ਵੀ ਘੂਰਿਆ ਹੈ। ਅੱਛਾ, ਜਦੋਂ ਪਿੰਡ ਦੇ ਮਸਲੇ ਦੇ ਵਿੱਚ ਅਸੀਂ ਆਹੀ ਕਰ ਸਕਦੇ ਸੀ, ਚੱਲ ਬਹਿ ਕੇ ਰਾਜੀਨਾਮੇ ਦੀ ਗੱਲ ਹੋ ਗਈ ਸੀ। ਜਿਹੜਾ ਸੁਖੋ ਆ ਤੇ ਚਾਈਨਾ, ਉਹਨਾਂ ਨੇ ਆਹ ਕੰਮ ਕਰਾਇਆ ਜੀ।
ਸੁਖੋ ਕੌਣ ਹੈ?
ਸੁਖੋ ਬਲੈਕ ਆ ਜੀ।
ਚਿੱਟਾ ਵੇਚਦਾ ਜੀ।
ਸ਼ਰੇਆਮ ਕੰਡਾ ਰੱਖ ਕੇ ਚਿੱਟਾ ਵੇਚੀ ਜਾਂਦੇ ਜੀ। ਸਾਡੇ ਪਿੰਡ ਨੂੰ ਭੋਰਾ ਭੋਰਾ ਬੱਚੇ ਵੀ ਗਾਲ ਤੇ।
ਨਾਲੇ ਦੇ ਆ, ਰਹਿੰਦੇ ਦੋਤੇ ਆ
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਪੁਲਿਸ ਕਦੋਂ ਆਉਂਦੀ ਹੈ?
ਸਾਨੂੰ ਪੁਲਿਸ ਨੇ ਉਹਦੇ ਆ ਗਈ ਜੀ ਮੰਗਰੇ ਪੁਲਿਸ। ਪੁਲਿਸ ਦੇ ਕਹੇ ਭੱਜ ਗਏ।
ਕਿੰਨਾ ਚਿਰ ਰਹੇ ਉਹ ਇੱਥੇ?
ਇੱਥੇ ਰਹੇ ਆ ਜੀ ਉਹ ਵੀ ਅੱਧੇ ਘੰਟੇ ਵਾਂਗੂ ਰਹੇ।
ਅੱਧਾ ਘੰਟਾ?
ਹਾਂ, ਅੱਧਾ ਘੰਟਾ ਪੂਰੀ ਉਹਨਾਂ ਨੇ ਟਰੋੜਾ ਚਲਾਇਆ।
ਅੱਛਾ, ਉਸ ਤੋਂ ਬਾਅਦ ਫਿਰ ਪੁਲਿਸ ਆਈ?
ਜਦੋਂ।
ਹਾਂਜੀ।
ਹਾਂਜੀ, ਪੁਲਿਸ ਨੇ ਆ ਕੇ ਮਦਦ ਕੀਤੀ ਸਾਡੀ, ਪੁਲਿਸ ਨੇ।
ਅੱਛਾ, ਫਿਰ ਸਾਡੇ ਕੋਲੇ ਜਦੋਂ 1 ਵਜੇ ਤੋਂ ਬਾਅਦ ਆਏ ਪੁਲਿਸ, ਤੜਕੇ 4 ਵਜੇ ਤੱਕ ਸਾਡੇ ਕੋਲੇ ਹਾਜ਼ਰ ਰਹੀ ਹੈ ਜੀ।
ਉਦੋਂ ਵੀ ਪੁਲਿਸ
ਹਾਂਜੀ, ਪੁਲਿਸ ਨੇ ਸਾਡੀ ਬਹੁਤ ਕੀਤੀ ਆ ਜੀ।
ਹਾਂ, ਜੇ ਪੁਲਿਸ ਨਾ ਆਉਂਦੀ ਸਾਨੂੰ ਮਾਰ ਜਾਂਦੇ ਜੀ ਸਾਰੇ ਜੀਆਂ ਨੂੰ।
ਸਾਰਿਆਂ ਨੂੰ ਮਾਰ ਜਾਂਦੇ ਜਿਹੜੇ ਚਾਰ ਪੰਜ ਜੀ ਸੀ ਘਰੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਿੰਡ 'ਚ ਨਹੀਂ ਇਹ ਰਹਿਣੇ ਚਾਹੀਦੇ।
ਹਾਂ, ਵੀ ਇਹ ਪਿੰਡ ਦੇ ਵਿੱਚ ਬਹੁਤ ਕੁਝ ਹੋਇਆ, ਹੋ ਚੁੱਕਿਆ ਜੀ।
ਢਹਿਣੀ ਚਾਹੀਦੀ।
ਭੋਰਾ ਭੋਰਾ ਬੱਚੇ ਵੀ ਗਾਲ ਤੇ ਇਹਨਾਂ ਨੇ।
ਸਾਡੇ ਗਰੀਬਾਂ ਦਾ ਕੀ ਹਾਲ ਕਰਕੇ ਗਏ ਆ।
ਇਹਦਾ ਟੱਬਰ ਵੀ ਛੱਡ ਕੇ ਉੱਠ ਗਿਆ। ਆਹ ਖੜਾ ਆ ਮੇਰਾ ਦਿਓਰ ਦਰਾਣੀ, ਉਹਦੇ ਜਿੰਨੇ ਆ ਤਿੰਨੇ
ਨਸ਼ੇ ਤੇ ਆਏ ਵੀ ਲੈ ਲੈ ਕੇ ਖਾਂਦੇ।
ਨਸ਼ਾ ਸ਼ਰੇਆਮ ਵਿਕਦਾ ਹੈ?
ਹਾਂਜੀ।
ਸ਼ਰੇਆਮ, ਸ਼ਰੇਆਮ।
ਸਬਜ਼ੀ ਵਾਂਗੂ ਵਿਕਦਾ ਜੀ, ਬੀਹਾਂ 'ਚ ਕੰਡੇ ਧਰ ਕੇ।
ਕੌਣ ਵੇਚਦਾ ਹੈ?
ਨੀਟਾ ਤੇ ਸੁਖੋ ਤੇ ਚੈਨਾ।
ਅੱਛਾ।
ਹਾਂਜੀ, ਤਿੰਨੇ ਵੇਚਦੇ ਆ।
ਸੁਖੋ ਉਹ ਨੌਜਵਾਨ ਹੈ ਜੀ ਜਿਨ੍ਹਾਂ ਬਾਰੇ ਪਹਿਲਾਂ ਗੱਲ ਹੋਈ ਸੀ ਪਿੰਡ 'ਚ, ਪਿੰਡ ਦੇ ਕੁਝ ਬੰਦਿਆਂ ਨੇ ਕਿਹਾ ਸੀ ਕਿ ਸੁਖੋ ਤੇ ਗਲਤ ਇਲਜ਼ਾਮ ਲੱਗ ਰਹੇ ਹੈ ਔਰ ਸਾਡੇ ਕੈਮਰੇ ਤੇ ਆ ਕੇ ਕਿਹਾ ਸੀ, ਸੁਖੋ ਕਹਿੰਦਾ ਸੀ ਕਿ ਮੈਂ ਆਪਣਾ ਕੰਮ ਕਰਦਾ।
ਨਹੀਂ।
ਹੁਣ ਜਿਹੜਾ ਗੰਭੀਰ ਮਸਲਾ ਬਣ ਗਿਆ, ਕਿਉਂਕਿ ਜਿਸ ਢੰਗ ਦੇ ਨਾਲ ਇਹਨਾਂ ਪਰਿਵਾਰਾਂ ਨੇ ਦੋਸ਼ ਲਗਾਏ ਆ ਕਿ ਜਿਹੜਾ ਸ਼ਰੇਆਮ ਨਸ਼ਾ ਜਿਹੜਾ ਪਿੰਡ ਰਣੀਆਂ ਦੇ ਵਿੱਚ ਵਿਕਦਾ ਹੈ। ਹੋਰ ਕਿਹੜੇ ਪਰਿਵਾਰਾਂ ਦਾ ਹੈ ਜਿਹੜਾ ਇਹਨਾਂ ਦਾ ਨੁਕਸਾਨ ਆ?
ਨਸ਼ਾ ਖਾ ਕੇ ਉਹਦੇ ਪਰ
ਆ ਜਾਓ ਜੀ।
ਸਾਰੇ ਵਾਰੀ ਵਾਰੀ।
ਆ ਜਾਓ। ਸਿੰਘ, ਤੁਹਾਡੇ ਤੇ ਵੀ ਹੋਇਆ?
ਸਾਡੇ ਦੇ
ਨਹੀਂ ਜੀ, ਸਾਡਾ ਤਾਂ ਘਰ ਹੈਗਾ ਪਾਸੇ।
ਸਾਡਾ ਘਰ ਬਹੁਤ ਦੂਰ ਹੈ।
ਅੱਛਾ।
ਜਾਣੀ ਅਸੀਂ ਲੜਾਈ 'ਚ ਨਾ ਲੜਾਈ 'ਚ ਹੈ ਨਹੀਂ, ਨਾਂਗਾ ਹੀ ਹੈ ਨਹੀਂ ਸੀ।
ਲੜਾਈ 'ਚ ਹੈ ਨਹੀਂ ਸੀ?
150 ਮੁੰਡਾ ਜਦੋਂ ਹੋਇਆ, ਇੱਧਰ ਟਰੋੜਾ ਚੱਲਦਾ ਸੀ, ਹੁਣ ਅਸੀਂ ਉਧਰੋਂ ਕਿਵੇਂ ਆ ਸਕਦੇ ਸੀ? ਪਿੰਡ ਦੀ ਲੜਾਈ ਹੁੰਦੀ ਆ, ਉਹਦੇ 'ਚ ਬੰਦਾ ਛਡਾ ਦਿੰਦਾ, ਉਧਰ ਉਧਰ ਕਰਾਉਂਦਾ। ਇਹ ਅਸੀਂ ਕਹਿੰਦੇ ਵੀ ਸਾਡੇ ਜਿਹੜੇ ਆ ਨਸ਼ੇ ਦੇ ਜਵਾਕ ਲੱਗੇ ਹੋਏ ਆ, ਵੀ ਇਹ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ।
ਤੁਹਾਡੇ ਬੱਚੇ ਵੀ ਲੱਗੇ ਆ?
ਸਾਡੇ ਬੱਚਾ ਇੱਕ ਮੇਰੇ ਆਹ ਉਹਦਾ ਮੁੰਡਾ, ਉਹ ਇੱਕ ਦਾ ਮਰ ਗਿਆ ਇਹਦਾ ਪਿਓ ਦਾ, 2 ਮਹੀਨੇ ਹੋਏ।
ਤਿੰਨੇ ਹੀ ਆ ਜੀ, ਦੋ ਹੈਗੇ ਆ।
ਤੇ ਕੁੜੀਆਂ ਦੋ ਆ। ਅਸੀਂ ਕਹਿੰਦੇ ਵੀ ਨਸ਼ਾ ਇਹ ਇੱਥੇ ਨਹੀਂ ਵਿਕਣਾ ਚਾਹੀਦਾ। ਘਰ ਘਰ ਹੀ ਨਸ਼ੇ ਵੇਚੀ ਜਾਂਦੇ ਆ। ਹੁਣ ਜਿਹੜਾ ਉਹਨਾਂ ਤੋਂ ਲੈਂਦਾ ਗਾਹਾਂ ਦੀ ਗਾਹਾਂ ਤੁਰਿਆ ਆਉਂਦੇ, ਨਸ਼ੇ ਗਾਹਾਂ ਇੱਕ ਦੂਜੇ ਦੇ ਵੇਚੀ ਜਾਂਦੇ ਆ। ਨਾ ਉਹਨਾਂ ਦਾ ਵੱਜੀ ਜਾਂਦਾ, ਪਤਾ ਨਹੀਂ ਹੁਣ ਉਹ ਪੱਕੇ ਹੀ ਆ। ਨਾ ਤਾਂ ਉਹਨਾਂ ਦਾ ਵੱਜੀ ਜਾਂਦਾ, ਭਲਾ ਕੋਈ ਆਪਦਾ ਉਹ ਕਿਤੋਂ ਲਿਆਉਂਦਾ, ਨਾ ਉਹਨਾਂ ਲਿਆਉਂਦੇ। ਉਹ ਫਿਰ ਕਹਿੰਦੇ ਵੀ ਨਸ਼ੇ ਤੇ ਹੁਣ ਜਵਾਕਾਂ ਨੂੰ ਲੱਗਣਾ, ਇਹ ਨਾ ਪਿੰਡ 'ਚ ਨਾ ਹੋਵੇ ਨਸ਼ਾ, ਨਹੀਂ ਲੱਗ ਸਕਦੇ।
ਜੀ।
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਇਨਸਾਫ ਇੱਥੇ ਹੋਣਾ ਚਾਹੀਦਾ ਵੀ ਸਾਡੇ ਭਾਂਡੇ ਵਿਕੀ ਜਾਂਦੇ ਆ, ਉਹ ਜਾ ਕੇ ਸਾਡੇ ਮੁੰਡੇ ਦੇ ਤਖਤੇ ਵੇਖੋ, ਤਖਤੇ ਵੀ ਵਿਖ ਗਏ ਆ।
ਤੇ ਅਸੀਂ ਕਹਿੰਦੇ ਲੜਾਈ ਇੱਕ ਨਾਲ ਸੀਗੀ, ਇਹਨਾਂ ਨਾਲ ਸੀ, ਜੋ ਮਰਜ਼ੀ ਲੜੀ ਜਾਂਦੇ, ਬੋਲੀ ਜਾਂਦੇ। ਜਿਹੜੇ ਹੁਣ ਸਾਡੇ ਆਂਢ ਗੁਆਂਢ ਦੇ ਸਾਰੇ ਘਰ ਆ, ਕੋਈ ਪਰਿਵਾਰ ਚੋਂ ਮਰ ਜਾਂਦੇ, ਫਿਰ ਕੌਣ ਜ਼ਿੰਮੇਵਾਰ ਸੀ? ਰਾਤ ਨੂੰ ਆਏ ਆ 8 ਵਜੇ, 8 ਵਜੇ ਆ ਕੇ ਉਹਨਾਂ ਨੇ ਇਹ ਹਮਲਾ ਕੀਤਾ।
150 ਮੁੰਡਾ ਹੈ, ਹੁਣ ਮੂਹਰੇ ਕੌਣ ਖੜੂਗਾ ਜੀ ਇੱਥੇ, ਦੱਸੋ?
ਬਹੁਤ ਜ਼ਿਆਦਾ ਸੀ। ਫੇਰ ਉਹ ਉੱਠ ਗਏ ਆ, ਪੁਲਿਸ ਵੀ ਆ ਗਈ ਆ, ਸਰਪੰਚ ਸਾਹਿਬ ਆ ਗਏ ਆ, ਤੇ ਅਸੀਂ ਇਹਨਾਂ ਨੂੰ ਸਾਰਿਆਂ ਨੇ ਟਿਕਾਤਾ ਵੀ ਤੁਸੀਂ ਮੁੰਡਿਓ ਬੋਲਣਾ ਨਹੀਂ, ਮੁੰਡੇ ਅੰਦਰ ਵਾੜਤੇ। ਫੇਰ ਤੇ ਜੀ ਉਹ 1 ਵਜੇ ਆਏ ਆ, 1 ਵਜੇ ਆ ਕੇ ਫੇਰ ਹਮਲਾ ਉਹਨਾਂ ਨੇ ਕੀਤਾ ਵੀ ਲੜਾਈ ਇਹਨਾਂ ਨਾਲ ਸੀਗੀ, ਹੋਰ ਕਿਸੇ ਨਾਲ ਸੀ।
ਜੀ।
ਉਹ ਕੁੜੀ ਕੁਆਰੀ ਆ, ਉਹਦੇ ਰੋੜਾ ਵੱਜਿਆ, ਉਹ ਵਿਚਾਰੀ ਹੁਣ ਵੱਜੋ ਰੱਤੀ ਕਰਤੀ, ਉਹਨਾਂ ਦੇ ਕੰਧਾਂ ਕੋਠੇ ਢਾਹ ਤੇ।
ਕੋਈ ਰੌਲਾ ਨਹੀਂ ਸੀ, ਰੋਲ ਨਹੀਂ ਸੀ।
ਭੋਲੀ ਮੈਂਬਰਨੀ ਕੇ, ਭੋਲੀ ਮੈਂਬਰਨੀ ਕੇ ਘਰੇ ਸਾਰਾ ਕੁਛ ਹੋਇਆ।
ਇਹ ਲੋਕ ਦੇ ਫਿਰ ਉੱਥੇ ਜਾ ਕੇ
ਉੱਥੋਂ ਕੱਢ ਲਿਆਂਦੇ। ਵੀ ਅਸੀਂ ਇਹੀ ਹੱਥ ਬੰਨ੍ਹ ਕੇ ਸਾਡੀ ਤਾਂ ਬੇਨਤੀ ਆ ਜੀ, ਨਸ਼ੇ ਪੱਤੇ ਰੋਕਣ, ਵੀ ਇਹੋ ਜਿਹੇ ਲੜਾਈ ਝਗੜੇ ਨਾ ਕਰਨ।
ਬੱਚੇ ਬਾਹਰ ਜਾਣਗੇ।
ਹਾਂਜੀ।